ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਕੌੜ ਤੁੰਮੇ ਤੇ। ਇਹ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਕੌੜ ਤੁੰਮੇ, ਤੇ ਤੁਹਾਨੂੰ ਦੱਸਾਂਗੇ ਵੀ ਪਸ਼ੂ ਨੂੰ ਦੇਣ ਦੇ ਕੀ ਕੀ ਫਾਇਦੇ ਆ ਕੌੜ ਤੁੰਮੇ ਦੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਆਪਣੇ ਜਿਹੜੇ ਬਜ਼ੁਰਗ ਜਦੋਂ ਪਸ਼ੂ ਨੂੰ ਚਾਰਦੇ ਸੀਗੇ, ਖੁੱਲੇ ਛੱਡਦੇ ਸੀਗੇ, ਤੇ ਉਦੋਂ ਆਪਣੇ ਆਮ ਹੀ ਬਾਣਾਂ ਦੇ ਵਿੱਚ ਟਿੱਬਿਆਂ ਤੇ ਇਹ ਕੌੜ ਤੁੰਮੇ ਹੁੰਦੇ ਸੀਗੇ ਤੇ ਪਸ਼ੂ ਜਿਹੜੇ ਖਾਂਦੇ ਸੀਗੇ, ਤੇ ਆਪਣੇ ਘਰੇ ਲਿਆ ਕੇ ਵੀ ਸਿਆਣੇ ਸਿਆਣੇ ਬਜ਼ੁਰਗ ਜਿਹੜੇ ਚਾਰ ਵੀ ਪਾਉਂਦੇ ਸੀਗੇ ਕੌੜ ਤੁੰਮੇ ਦਾ, ਤੇ ਇਹਦੇ ਕਾੜਾ ਵੀ ਬਣਾਉਂਦੇ ਸੀਗੇ ਤੇ ਪਸ਼ੂ ਨੂੰ ਦਿੰਦੇ ਸੀਗੇ। ਬਹੁਤ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਪਸ਼ੂ ਨੂੰ ਆਉਂਦੀਆਂ, ਉਹਦਾ ਹੱਲ ਆ ਇਹ ਇੱਕ। ਤੇ ਤੁਹਾਨੂੰ ਦੱਸਾਂਗੇ ਆਪਾਂ ਕੌੜ ਤੁੰਮੇ ਦੇਣ ਦੇ ਕੀ ਕੀ ਫਾਇਦੇ ਆ ਪਸ਼ੂ ਨੂੰ। ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਕੌੜ ਤੁੰਮੇ ਤੁਸੀਂ ਜੇ ਐਸੇ ਤਰ੍ਹਾਂ ਹੀ ਤੁਹਾਡਾ ਪਸ਼ੂ ਖਾਂਦਾ ਤਾਂ ਤਾਂ ਵੀ ਬਹੁਤ ਵਧੀਆ ਗੱਲ ਆ। ਜੇ ਤੁਹਾਡਾ ਪਸ਼ੂ ਕੌੜੇ ਮੰਨਦਾ ਨਹੀਂ ਵੀ ਖਾਂਦਾ, ਤਾਂ ਤੁਸੀਂ ਇਹਨੂੰ ਕੀ ਕਰਨਾ, ਬਰੀਕ ਚੀਰ ਲੈਣਾ। ਚੀਰ ਕੇ ਬਰੀਕ ਇਹਨੂੰ ਸਾਵੇਂ ਸੁਕਾ ਲੈਣਾ। ਸਾਵੇਂ ਸੁਕਾਉਣ ਤੋਂ ਬਾਅਦ ਦੇ ਵਿੱਚ ਇਹਨੂੰ ਮੈਕਸੀ ਦੇ ਨਾਲ ਪਾਊਡਰ ਬਣਾ ਲੈਣਾ ਇਹਦਾ, ਤੇ ਪਾਊਡਰ ਬਣਾ ਕੇ ਜਿਹੜਾ ਵੀ ਤੁਸੀਂ ਫੀਡ ਦਿੰਦੇ ਹੋ, ਜਾਂ ਤੁਸੀਂ ਕਣਕ ਦਾ ਚੌਕਰ ਪਾਉਣੇ ਹੋ, ਜਾਂ ਛੋਲਿਆਂ ਦਾ ਛਿਲਕਾ ਪਾਉਣੇ ਹੋ, ਜਿਹਨੇ ਵੀ ਵੰਡ ਪਸ਼ੂ ਨੂੰ ਤੁਸੀਂ ਪਾਉਣੇ ਹੋ, ਉਹਦੇ ਵਿੱਚ ਤੁਸੀਂ ਵੱਡੇ ਪਸ਼ੂ ਨੂੰ ਇਹ ਪੰਜਾਹ ਤੋਂ ਸੱਤਰ ਗ੍ਰਾਮ ਤੇ ਛੋਟੇ ਕਾਫ ਆ ਜਿਹੜੇ ਉਹਨਾਂ ਨੂੰ ਤੁਸੀਂ ਵੀਹ ਤੋਂ ਪੱਚੀ ਗ੍ਰਾਮ ਇਹ ਦੇਣਾ ਤੁਸੀਂ ਪਾਊਡਰ। ਤੇ ਇਹਦੇ ਜਿਹੜੇ ਫਾਇਦੇ ਆ ਪਸ਼ੂ ਨੂੰ, ਤੇ ਇਹ ਕੌੜ ਤੁੰਮੇ ਦੇਣ ਦੇ ਬਹੁਤ ਫਾਇਦੇ ਆ। ਜਿਵੇਂ ਕਿ ਤੁਹਾਡੇ ਪਸ਼ੂ ਨੂੰ ਭੁੱਖ ਨਹੀਂ ਲੱਗਦੀ, ਤੁਹਾਡੇ ਪਸ਼ੂ ਨੂੰ ਆ ਜਿਹੜਾ ਹਾਜ਼ਮ ਨਹੀਂ ਆਉਂਦੀ ਕੋਈ ਵੀ ਚੀਜ਼, ਜਾਂ ਅਣਪਚਿਆ ਦਾਣਾ ਕੱਢ ਦਿੰਦਾ ਪਸ਼ੂ। ਜਿਵੇਂ ਕਈ ਵਾਰ ਆਪਾਂ ਦੇਣੇ ਆ, ਜਦੋਂ ਪਸ਼ੂ ਗੋਹਾ ਕਰਦਾ ਉਹਦੇ ਵਿੱਚ ਹੀ ਦਾਣੇ ਜਿਹੜੇ ਉਵੇਂ ਹੀ ਪਏ ਹੁੰਦੇ ਆ, ਜਿਹੜਾ ਕੋਈ ਵੀ ਆਪਾਂ ਅਨਾਜ ਪਾਉਣੇ ਆ ਪਸ਼ੂ ਨੂੰ ਤੇ ਉਹ ਹਾਜ਼ਮ ਨਹੀਂ ਆਉਂਦਾ ਹੈਗਾ। ਤੇ ਜਿਹੜਾ ਇਹਦਾ ਪਾਊਡਰ ਆਪਾਂ ਚੂਰਨ ਬਣਾਉਣਾ ਇਹਦਾ, ਤੇ ਜੇ ਤੁਸੀਂ ਪਸ਼ੂ ਨੂੰ ਚੂਰਨ ਇਹਦਾ ਦਿੰਦੇ ਰਹੋਗੇ ਵੱਡੇ ਪਸ਼ੂ ਨੂੰ ਸੱਠ ਤੋਂ ਸੱਤਰ ਗ੍ਰਾਮ, ਤਾਂ ਤੁਹਾਡੇ ਪਸ਼ੂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਕਦੇ ਤੁਹਾਡੇ ਪਸ਼ੂ ਨੂੰ ਫਰੇਵਾ ਨਹੀਂ ਹੁੰਦਾ, ਕਦੇ ਤੁਹਾਡੇ ਪਸ਼ੂ ਦੇ ਬੰਨ ਨਹੀਂ ਪਊਗਾ। ਤੇ ਇਹਦੇ ਨਾਲ ਕੀ ਆ, ਨਾਲ ਤਾਂ ਪਸ਼ੂ ਦੀ ਭੁੱਖ ਵੱਧਦੀ ਆ, ਪਸ਼ੂ ਦੇ ਜਿੰਨੀ ਵੀ ਤੁਸੀਂ ਫੀਡ ਪਾਓਗੇ ਉਹ ਹਾਜ਼ਮ ਆਊਗੀ ਜਲਦੀ। ਹਾਜ਼ਮ ਆਊਗੀ ਤਾਂ ਤੁਹਾਨੂੰ ਪਤਾ ਕਿ ਦੁੱਧ ਵੀ ਵਧੂ, ਤੇ ਦੁੱਧ ਵਧਣ ਦੇ ਨਾਲ ਆਪਣਾ ਫਾਇਦਾ ਹੋਊਗਾ। ਤੇ ਇਹਦੇ ਨਾਲ ਇਹ ਇੱਕ ਇਹ ਵੀ ਫਾਇਦਾ ਗਾ, ਤੁਹਾਨੂੰ ਡੀਵਾਰਮਿੰਗ ਕਰਨ ਦੀ ਜ਼ਰੂਰਤ ਨਹੀਂ ਪੈਣੀ ਗੀ, ਕੋਈ ਵੀ ਅਲੱਗ ਤੋਂ ਤੁਹਾਨੂੰ ਗੋਲੀ ਦੇਣ ਦੀ, ਦਵਾਈ ਦੇਣ ਦੀ ਜ਼ਰੂਰਤ ਨਹੀਂ ਪਊਗੀ, ਕੋਈ ਲੀਵਰ ਟੋਨਕ ਦੇਣ ਦੀ ਜ਼ਰੂਰਤ ਨਹੀਂ ਪਊਗੀ। ਇਹ ਸਭ ਜਿਵੇਂ ਕਹਿੰਦੇ ਹੁੰਦੇ ਆ ਵੀ ਸੌ ਰੋਗਾਂ ਦੀ ਇੱਕ ਦਵਾਈ ਆ। ਤੇ ਜੇ ਤੁਸੀਂ ਇਹ ਦਿੰਦੇ ਰਹੋਗੇ ਕੌੜ ਤੁੰਮੇ ਦਾ ਪਾਊਡਰ ਚੂਰਨ ਤੁਸੀਂ, ਤੇ ਤੁਹਾਡੇ ਪਸ਼ੂ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ ਆਊਗੀ। ਇਹ ਦੇਸੀ ਕੁਦਰਤੀ ਫਲ ਆ ਤੇ ਇਹ ਬਹੁਤ ਹੀ ਫਾਇਦੇ ਆ ਇਹਦੇ। ਆਪਾਂ ਵੀ ਵਰਤ ਰਹੇ ਆ, ਆਪਾਂ ਜਿੱਥੋਂ ਵੀ ਮਿਲ ਜਾਂਦੇ ਆ ਲਿਆ ਕੇ ਰੱਖ ਲੈਂਦੇ ਹਾਂ ਘਰੇ। ਆਪਣੇ ਪਸ਼ੂ ਆ ਜਿਹੜੇ ਉਹ ਗਿੱਝ ਕੇ ਸਾਬਤ ਹੀ ਖਾ ਲੈਂਦੇ ਆ। ਤੇ ਵੀਡੀਓ 'ਚ ਜਾਣਕਾਰੀ ਜਿੰਨੀ ਵੀ ਦਿੱਤੀ ਆ, ਹੋ ਸਕਦਾ ਹੋਰ ਵੀ ਭਰਾਵਾਂ ਦੇ ਫਾਇਦੇ ਹੋ ਸਕਣ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।